ਸਟੇਜ ਤੋਂ ਵਾਅਦਾ ਕਰਦੇ ਆ, ਅੱਜ ਰਾਤ ਨੂੰ ਭਾਨੇ ਸਿੱਧੂ ਨੂੰ ਲੈ ਕੇ ਜਾਵਾਂਗੇ, ਨਹੀਂ ਜਾਂਦੇ ਨਹੀਂ।
ਆ ਦੇਖ, ਛਕ ਰਹੇ ਲੰਗਰ ਫਿਰ ਸਾਡੇ ਵਾਲੇ, ਸਾਡੇ ਵਾਲਿਆਂ ਨਾਲੇ। ਦੇਖੋ। ਖਾਲਸਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ, ਕੌਮੀ ਮਜ਼ਦੂਰ ਏਕਤਾ, ਭਾਨਾ ਸਿੱਧੂ, ਅੰਮ੍ਰਿਤਪਾਲ, ਸਾਰੇ ਸਿੰਘਾਂ ਨੂੰ ਰਿਹਾ ਕਰੋ।
ਆਪਾਂ 80-90 ਦੇ ਦੌਰ 'ਚ ਵੀ ਇਹੀ ਕੁਝ ਸੁਣਦੇ ਆਏ ਹਾਂ। ਉਹ ਦੌਰ ਦੇ ਵਿੱਚ ਉਹ ਕਹਿੰਦੇ ਅੱਤਵਾਦੀ ਕਹਿ ਕੇ ਮਾਰਤਾ, ਕਿਸੇ ਨੂੰ ਵੱਖਵਾਦੀ ਕਹਿ ਕੇ ਮਾਰਤਾ।
ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ।
ਜੋ ਤੁਸੀਂ ਕਰਨਾ ਚਾਹੁੰਦਾ ਪ੍ਰਸ਼ਾਸਨ, ਤੁਹਾਨੂੰ ਖੁੱਲੀ ਛੁੱਟੀ ਹੈ। ਗੋਲੀਆਂ ਮਾਰ ਦਿਓ, ਡਾਂਗਾਂ ਮਾਰ ਦਿਓ, ਬੁਛਾੜਾਂ ਪਾਣੀ ਦੀਆਂ ਮਾਰ ਦਿਓ, ਜੋ ਕਰਨਾ ਕਰ ਲਓ, ਪਰ ਇਹ ਭੁੱਲ ਜਿਓ ਵੀ ਜਿਉਂਦਿਆਂ ਜੀ ਸਾਡੀ ਆਵਾਜ਼ ਨਹੀਂ ਦੱਬ ਸਕਦੇ।
ਮਿੱਤਰੋ, ਸੁਨਾਮ ਵਾਲਾ ਧਰਨੇ ਤੋਂ ਜਿਹੜਾ ਬਾਅਦ ਚ ਆਹ ਜਿਹੜੇ ਬੈਰੀਕੇਡ ਲਾਏ ਹੋਏ ਸੀ ਉਹ ਤੋੜ ਤੋੜ ਕੇ ਹੁਣ ਅਸੀਂ ਚੱਲੇ ਹਾਂ ਸੰਗਰੂਰ ਨੂੰ। ਟਾਈਮ ਹੋ ਗਿਆ 4 ਦਾ, ਕਿਉਂਕਿ ਭੀੜ ਯਾਰ ਕਾਫੀ ਜ਼ਿਆਦਾ ਸੀ ਹਨਾ, ਤੇ ਜਾਮ ਵੀ ਲੱਗਾ ਸੀ, ਅਸੀਂ ਗੱਡੀ ਪਰਲੇ ਪਾਸੇ ਰੋਕ ਲਈ ਤੇ ਹੁਣ ਅਸੀਂ ਚੱਲੇ ਹਾਂ ਸੰਗਰੂਰ ਨੂੰ। ਆ ਦੇਖੋ, ਬੈਰੀਕੇਡ ਜੇ ਸਾਰੇ ਤੋੜੇ। ਉਹ ਵੀਡੀਓ ਆਪਾਂ ਤਾਂ ਨਹੀਂ ਪਾਉਂਦੇ ਕਿਉਂ ਤੁਹਾਨੂੰ ਪਤਾ ਕੱਲ ਨੂੰ ਕਿਸੇ ਵੀਰ ਤੇ ਪਰਚਾ ਨਾ ਹੋ ਜੇ ਹਨਾ, ਤਾਂ ਕਰਕੇ ਉਹ ਵੀਡੀਓ ਆਪਾਂ ਪਾਉਣੀ ਨਹੀਂ ਹੈਗੀ। ਤੇ ਹੁਣ ਇੱਧਰ ਦੇਖਦੇ ਹਾਂ ਅੱਗੇ ਕੀ ਬਣਦਾ। ਅੱਗੇ ਆਪਣੀਆਂ ਗੱਡੀਆਂ ਲੰਘ ਗਈਆਂ, ਟਰੈਕਟਰ ਲੰਘ ਗਏ, ਅਸੀਂ ਸਭ ਤੋਂ ਹੋ ਜਾਂਦੀਆਂ ਗੱਡੀਆਂ ਤੁਹਾਨੂੰ ਦਿਖਾਉਂਦੇ ਆ। ਖਿੱਚਦੇ ਬਈ ਕਰਾਂ। ਲੈ ਵੀ ਮਿੱਤਰੋ, ਸੁਨਾਮ ਸਨੂਮ ਵਾਲੇ ਚੱਕ ਤੇ ਬੈਰੀਕੇਡ ਆ ਜਾਂਦੀਆਂ ਨੇ ਟਰਾਲੀਆਂ, ਉਹ ਜਾਂਦੀਆਂ ਨੇ ਗੱਡੀਆਂ। ਟੈਨਸ਼ਨ ਨਾ ਲੈ ਭਾਨਿਆ, ਤੇਰੇ ਮਗਰ ਨੇ ਨੌਜਵਾਨ। ਦੇਖ ਫਿਰ ਸਾਰਿਆਂ ਦਾ ਜਾਮ ਜੂਮ ਜਾਂ ਬੱਸਾਂ ਵਾਲਿਆਂ ਨੂੰ ਵੀ ਆਰਾਮ ਕਰਤਾ ਆਪਾਂ ਦਾ ਉਹ ਤੋੜ ਕੇ ਬੈਰੀਕੇਡ ਜੇ ਹੈ।
ਉੱਥੇ ਤਾਂ ਉਹੀ ਬੈਠੇ।
ਜਾਣਦੇ ਜਾਣਦੇ, ਪੁੱਛਣ ਦੇ ਪੁੱਛਣ ਦੇ, ਜਾਣਦੇ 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 ਯਾਰ, ਜਾਂਦੇ ਜਾਂਦੇ ਜਾਂਦੇ, ਪੁੱਛਣ ਦੇ ਭੈਣ ਚੋ, ਪੁੱਛਣ ਨੂੰ ਕੀ ਆ, ਜਾਂਦੇ ਜਾਂਦੇ ਟਰਾਲੀ ਜਾਂਦੀ ਆਪਣੀ। ਲੈ ਵੀ ਮਿੱਤਰੋ, ਪਹੁੰਚ ਗਏ ਸੰਗਰੂਰ। ਉਹ ਜਾਂਦੀ ਆ ਉਧਰ ਭਗਵੰਤ ਮਾਨ ਦੀ ਕੋਠੀ ਨੂੰ ਸੜਕ ਜੀ। ਆਹ ਦੇਖੋ ਕਿਉਂ ਖੜੇ ਨੇ ਪਹੁੰਚੇ ਮੁੰਡੇ। ਲੋ ਵੀ।
ਬਾਬੇ ਦੇਖੋ ਵੀਰੇ ਸਾਡੇ।
ਹਾਂ, ਇਹ ਨਹੀਂ ਦਬਦੇ ਆ, ਬੈਠੇ ਆ ਰੋਡਾਂ ਤੇ। ਉਹ ਪਰਲੀ ਸਾਈਡ ਵੀ ਦੇਖ ਲਓ, ਇਧਰਲੀ ਸਾਈਡ ਵੀ ਦੇਖ ਲਓ, ਪਈਆਂ ਲਾਈਨਾਂ ਲੱਗੀਆਂ।
ਅਸੀਂ ਤਾਂ ਦਿੱਲੀ ਤੱਕ ਲਿਆ ਤੀ।
ਇਹਦਾ ਚੀਜ਼ ਹੈਗੀ ਆ, ਇਹਦਾ ਚੀਜ਼ ਹੈਗੀ ਆ, ਨਾਲੇ ਸੰਗਰੂਰ ਆ ਇਹ। ਇਹ ਬਣਾ ਵੀ ਦਿੰਦਾ, ਗਵਾ ਵੀ ਦਿੰਦਾ। ਇਹ ਜਿੱਧਰ ਨੂੰ ਹੋ ਜਾਣਾ ਪੁੱਠੀ ਚੱਲਣਾ ਇਹ। ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ ਉਹ ਦੇਖੋ।
ਉਹ ਇੱਥੇ ਲਾਣੀ।
ਤੁਰ ਕੇ ਚੱਲਦੇ ਆਪਾਂ ਅੱਗੇ।
ਗੱਡੀ ਸਾਈਡ ਤੇ ਲਾ ਦਿੰਦੇ।
ਉਹ ਤੋਂ ਮੋੜ ਦੇ, ਡਿਵਾਈਡਰ ਉੱਪਰ ਦੀ ਛੱਡ ਦੇ।
ਸਾਰਾ ਦੇਖ ਭਗਵੰਤ ਮਾਨਾ, ਐਵੇਂ ਨਾ ਜਾਣ ਲਈ, ਇਹ ਸੰਗਰੂਰ ਵਾਲੇ ਆ। ਦੇਖ ਲੰਗਰ ਲੰਗਰ ਨਾਲ ਚੱਕੀ ਫਿਰਾਂਗੇ ਤੇ ਐ ਲੱਗੇ ਤੈਨੂੰ ਵੀ 2-4 ਘੰਟੇ ਬੈਠ ਕੇ ਤੁਰ ਜਾਣਗੇ। ਪ੍ਰਬੰਧ ਸਾਰੇ ਆ।
ਹੋ ਗਏ ਤੇਰੇ।
ਹਾਂ, ਪੱਕੇ ਬੈਠਾਂਗੇ, ਐ ਨਾ ਹਿਸਾਬ ਲਾ ਲਈ ਵੀ ਐ ਜਵਾਨਾਂ ਨੂੰ ਚੱਕ ਲੇਗਾ ਤੂੰ। ਦੇਖ ਲੰਗਰ ਭਰੇ ਹੀ ਆ ਗੱਡੀ 'ਚ, ਸਪੈਸ਼ਲ ਆਈ ਆ ਗੱਡੀ ਲੰਗਰ ਦੀ।
ਬਾਬੇ ਨਾਨਕ ਦਾ।
ਪੰਜਾਬ ਆ ਇਹ, ਪੰਜਾਬ ਸੰਗਰੂਰ। ਜੇ ਤੈਨੂੰ ਬਣਾ ਸਕਦੇ ਆ, ਤੈਨੂੰ ਲਤਿਆੜ ਵੀ ਸਕਦੇ ਆ। ਹੈਂ, ਹਾਂ, ਐਵੇਂ ਹੀ ਚੱਲੂ ਕੰਮ।
ਇੱਥੇ ਸੰਗਰੂਰ ਵਾਲੇ ਬਹਿ ਜਾਣਾ ਐ ਖੜੀਆ ਵੀ ਫਿਰ ਕੋਈ ਲੰਘ ਜੂਗਾ ਕੋਈ, ਚਾਹੇ ਕੋਈ ਸਰਕਾਰੀ ਆ ਚਾਹੇ ਪ੍ਰਾਈਵੇਟ ਆ। ਆ ਦੇਖ, ਛਕ ਰਹੇ ਲੰਗਰ ਫਿਰ ਸਾਡੇ ਵਾਲੇ, ਸਾਡੇ ਵਾਲਿਆਂ ਨਾਲੇ ਦੇਖੋ। ਕਿਉਂ ਚੱਲਦਾ ਲੰਗਰ? ਦੇਖ ਆ ਖੜਿਆ ਫਿਰ ਫੌਜੀਆਂ ਦੇ ਟੈਂਕ ਵੀ ਜਾਮ 'ਚ, ਅੱਗੇ 2 ਕਿਲੋਮੀਟਰ ਦਾ ਜਾਮ ਆ। ਮੇਨ ਮੋਰਚੇ ਤੇ ਪਹੁੰਚ ਗਏ। ਖਾਲਸਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ, ਕੌਮੀ ਮਜ਼ਦੂਰ ਏਕਤਾ, ਭਾਨਾ ਸਿੱਧੂ, ਅੰਮ੍ਰਿਤਪਾਲ, ਸਾਰੇ ਸਿੰਘ, ਸਾਰੇ ਸਿੰਘਾਂ ਨੂੰ ਰਿਹਾ ਕਰੋ। ਮੈਂ ਦੇਖਿਆ ਰਾਜਾ ਵੜਿੰਗ ਕਿ ਅੱਜ ਇੱਕ ਦਿਨ ਵੀ ਇਨਸਾਫ ਵਾਸਤੇ ਦੇ ਮਾਪਿਆਂ ਨਾਲ ਨਹੀਂ ਖੜਿਆ। ਉਹਨਾਂ ਨਾਲ ਕੌਣ ਖੜਿਓ? ਤੁਸੀਂ ਖੜੇ ਹੋ। ਕੋਈ ਸਰਕਾਰ ਹੈ ਜਾਂ ਵਿਰੋਧੀ ਧਿਰ ਕੋਈ ਨਹੀਂ ਖੜਦੀ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਅੱਜ ਬੇਨਤੀ ਕਿਵੇਂ ਕਰਦਾ, ਕਿਉਂਕਿ ਤੁਸੀਂ ਕਿੰਨੇ ਵਾਰ ਮੁਹੱਦਕ ਝੱਲ ਕੇ ਬਾਣਾ ਵਿੱਚ ਦੀ, ਇੱਥੇ ਬਾਣਾ ਵਿੱਚ ਦੀ ਕਿੰਨੇ ਤਕਲੀਫਾਂ ਝੱਲ ਕੇ ਆਏ ਹੋ। ਮੇਰਾ ਰੋਮ ਰੋਮ ਰਿਣੀ ਆ ਤੁਹਾਡਾ, ਸਾਰੀ ਜ਼ਿੰਦਗੀ ਰਹੂਗਾ। ਪਰ ਮੇਰੀ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਤੁਹਾਨੂੰ ਵੀ ਕਿਸਾਨ ਯੂਨੀਅਨ ਦਾ ਝੰਡਾ ਨਹੀਂ ਲਾਹੁਣਾ। ਜਿੰਨੀਆਂ ਵੀ ਜਥੇਬੰਦੀਆਂ, ਜਿਹੜੀ ਮਰਜ਼ੀ ਨਾਲ ਰਹੋ, ਕੋਈ ਗੱਲ ਨਹੀਂ, ਪਰ ਜਦੋਂ ਆਪਣੇ ਏਕੇ ਦੀ ਲੋੜ ਹੈ, ਤੁਸੀਂ ਇਕੱਠੇ ਇੱਕ ਥਾਂ ਹੋ ਜਾ ਕਰੋ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ, ਬਹੁਤ ਧੰਨਵਾਦ। ਇੱਕ ਜੈਕਾਰਾ ਹੋਰ ਲਾ ਲਓ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਸਾਨੂੰ ਵਾਹਿਗੁਰੂ ਦੀ ਸਹੁੰ ਲੱਗੇ ਜੇ ਤੁਹਾਡੇ ਘਰ ਦੇ ਉੱਤੇ ਕਿਸਾਨ ਯੂਨੀਅਨ ਦਾ ਇੱਕ ਝੰਡਾ ਨਾ ਹੋਵੇ। ਧੰਨਵਾਦ ਜੀ। ਤੇ ਭਰਾਵੋ, ਇੱਕ ਨਿਹੰਗ ਸਿੰਘ
ਵੀ ਉਹ ਫੌਰੀ ਇਹਨਾਂ ਨੂੰ ਛੱਡੋ, ਆਪੇ ਆਪੋ ਦੇ ਨਾਕੇ ਤੋੜੋ। ਤੇ ਪਿੰਡਾਂ ਦੇ ਵਿੱਚ ਆਪਾਂ ਸਪੀਕਰਾਂ 'ਚ ਬੁਲਾਇਆ, ਵੱਡੀ ਗਿਣਤੀ ਪਿੰਡਾਂ 'ਚ ਹੋਰ ਨਿਕਲ ਕੇ ਇੱਧਰ ਨੂੰ ਆ ਰਹੀ ਆ ਸੜਕਾਂ ਤੇ। ਇਸ ਕਰਕੇ ਭਰਾਵੋ, ਇੱਕ ਗੱਲ ਦਾ ਮਨ ਬਣਾਓ, ਮਾਨਸਿਕ ਤੌਰ ਤੇ ਤਿਆਰ ਰਹੋ ਵੀ ਰਾਤ ਨੂੰ ਕੋਈ ਵੀ ਭਰਾ ਜਾਊਗਾ ਨਹੀਂ। ਹੱਥ ਖੜੇ ਕਰਕੇ ਸਾਨੂੰ ਸਟੇਜ ਨੂੰ ਪੂਰੀ ਵਿਸ਼ਵਾਸ ਦਿਵਾਓ। ਜੇ ਤੁਹਾਡੇ ਵਿੱਚ ਐਡਾ ਜਜ਼ਬਾ ਹੈ, ਤਾਂ ਸਟੇਜ ਤੋਂ ਵਾਅਦਾ ਕਰਦੇ ਆ, ਅੱਜ ਰਾਤ ਨੂੰ ਭਾਨੇ ਸਿੱਧੂ ਨੂੰ ਲੈ ਕੇ ਜਾਵਾਂਗੇ, ਨਹੀਂ ਜਾਂਦੇ ਨਹੀਂ।
ਆਏ ਆ ਕਿ ਜੀ ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਸੜਕਾਂ ਤੇ ਤੁਸੀਂ ਬਹਿ ਗਏ ਜੀ ਆ ਕੇ, ਲੀਡਰਾਂ ਦੇ ਘਰ ਅੱਗੇ ਬਹਿ ਜਾਓ ਜੀ। ਇੱਥੇ ਰੋਕਿਆ ਕਿਹਨੇ ਆ? ਇਹਨਾਂ ਨੇ ਰੋਕਿਆ। ਆਪਾਂ ਤਾਂ ਰੁਕੇ ਆ। ਇਹਦਾ ਜਾਣਾ ਸੀ ਜਿਹੜੀ ਕਲੋਨੀ 'ਚ ਕੋਠੀ ਆ ਉਹਦੇ ਅੱਗੇ, ਪਰ ਇਹਨਾਂ ਨੇ ਕਿਹਾ ਰੋਕਾਂ ਲਾਤੀਆਂ, ਬੱਸਾਂ ਟੇਢੀਆਂ ਕਰਕੇ ਲਾਤੀਆਂ, ਆਪਾਂ ਨੂੰ ਇੱਥੇ ਰੁਕਣਾ ਪੈ ਗਿਆ। ਸੋ ਇਸ ਕਰਕੇ ਇਹ ਪ੍ਰਚਾਰ ਕਰਦੇ ਆ ਗੱਲ ਦਾ ਲੋਕਾਂ 'ਚ ਕਿ ਇਹ ਜੀ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹੜੇ ਰਾਹਗੀਰ ਲੋਕ ਨੇ, ਲੰਘਣ ਵਾਲੇ ਲੋਕ ਨੇ, ਕੋਈ ਬਿਮਾਰ ਹੈ, ਵੈਸੇ ਆਪਾਂ ਕੋਈ ਵੀ ਐਂਬੂਲੈਂਸ ਆਉਂਦੀ ਆ, ਆਪਾਂ ਲੰਘਾ ਰਹੇ ਆ।
ਕੋਈ ਬੰਦਾ ਆਉਂਦਾ, ਕੋਈ ਐਮਰਜੈਂਸੀ ਕੇਸ ਹੈ, ਬਿਮਾਰ ਆ, ਆਪਾਂ ਲੰਘਾ ਰਹੇ ਆ। ਪਰ ਇੱਥੇ ਜਿਹੜਾ ਜ਼ਿੰਮੇਵਾਰੀ ਕਿਹਦੀ ਹੈ? ਇੱਥੇ ਜ਼ਿੰਮੇਵਾਰੀ ਅੱਗੇ ਬੈਰੀਕੇਡ ਲਾ ਕੇ, ਬੱਸਾਂ ਲਾ ਕੇ ਪ੍ਰਸ਼ਾਸਨ ਨੇ ਰੋਕਿਆ। ਆਪਾਂ ਤਾਂ ਇੱਕ ਪਾਸੇ ਕਲੋਨੀ ਜਿਹਦੀ ਕੋਠੀ 'ਚ ਉੱਥੇ ਜਾ ਰਹੇ ਸੀ ਭਾਈ।
ਹੈਲੋ।
ਸੋ ਇਸ ਕਰਕੇ ਇਹ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਦੇ ਲਿਜਾਓ ਕਿ ਇੱਥੇ ਜੇ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਪ੍ਰਸ਼ਾਸਨ ਕਰ ਰਿਹਾ, ਅਸੀਂ ਨਹੀਂ ਕਰ ਰਹੇ।
ਹਾਂ ਬਾਈ ਉਹਦਾ ਮੈਂ ਬੋਲੀ ਜਾਂਦਾ ਮੈਂ ਬਸ ਜੇ ਕੋਈ ਉਹ ਆ ਪੈਣਾ ਪੂਰਾ ਸੰਗਰੂਰ।
ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੇ ਸਾਨੂੰ ਇੱਥੇ ਰੋਕ ਕੇ ਇਹ ਮਾਹੌਲ ਬਣਾਇਆ ਤਾਂ ਕਿ ਲੋਕਾਂ ਦਾ ਵਿਰੋਧ ਹੋਵੇ ਵੀ ਇਹ ਸੜਕਾਂ ਰੋਜ਼ ਰੋਕ ਲੈਂਦੇ ਆ।
ਲੱਗਣ ਦੇ ਫਿਰ ਰਸਤਾ ਉਰੇ। ਉਹ ਤੁਸੀਂ ਟਰਾਲੀਆਂ ਕਹਿੰਦਾ ਟਰਾਲੇ ਲੈ ਕੇ ਆਓ, ਬੋਲੀ ਜਾਂਦਾ ਲੱਖਾ ਦਾ ਨਾ।
ਇਹ ਸੜਕਾਂ ਮੈਂ ਫੇਰ ਕਹਿਣਾ, ਇਹ ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ।
ਹੈਲੋ
ਜਿਹੜੇ ਰਾਹਾਂ ਨੂੰ ਇਹ ਸਰਕਾਰ ਤੁਰ ਪਈ ਆ, ਪਿਛਲੇ 2.5-3 ਮਹੀਨਿਆਂ ਦੇ ਵਿੱਚ ਕਿੰਨੇ ਝੂਠੇ ਮੁਕਾਬਲੇ ਹੋਏ ਆ ਬਈ ਨੌਜਵਾਨਾਂ ਦੇ।
ਹੈਲੋ।
ਗੈਂਗਸਟਰ ਜੀ ਮਾਰ ਦਿਓ ਗੋਲੀ, ਇਹ ਅਧਿਕਾਰ ਤੁਹਾਨੂੰ ਕਿਹਨੇ ਦੇਤਾ ਬਈ? ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਾਨੂੰਨ ਕਹਿੰਦਾ ਵੀ ਪੁਲਿਸ ਜਿਹਨੂੰ ਮਰਜ਼ੀ ਗੋਲੀ ਮਾਰ ਦੂਗੀ। ਆਪਾਂ 80-90 ਦੇ ਦੌਰ 'ਚ ਵੀ ਇਹੀ ਕੁਝ ਸੁਣਦੇ ਆਏ ਹਾਂ। ਉਹ ਦੌਰ ਦੇ ਵਿੱਚ ਉਹ ਕਹਿੰਦੇ ਅੱਤਵਾਦੀ ਕਹਿ ਕੇ ਮਾਰਤਾ, ਕਿਸੇ ਨੂੰ ਵੱਖਵਾਦੀ ਕਹਿ ਕੇ ਮਾਰਤਾ।
ਸਰਕਾਰੇ ਤੇਰੇ ਕੰਮ ਨਿਕੰਮੇ ਫੇਰ ਕਹੇਗੀ ਖਾੜ ਕੁਜਮੇ।
ਅੱਜ ਦਾ ਜਿਹੜਾ ਇਹ ਸਿਸਟਮ ਸ਼ੁਰੂ ਕਰ ਲਿਆ ਆ, ਪਰਸੋਂ ਦੀ ਖਬਰ ਹੈ, ਸਰਕਾਰ ਨੇ 80-85 ਬੁਲਟ ਪ੍ਰੂਫ ਟਰੈਕਟਰ ਲੈ ਤੇ ਪੁਲਿਸ ਨੂੰ। ਤੇ ਟਰੈਕਟਰਾਂ ਦੀ ਕਹਾਣੀ ਆਪਾਂ ਸੁਣਦੇ ਰਹੇ ਹਾਂ ਬਜ਼ੁਰਗਾਂ ਤੋਂ, ਜਾਂ ਜਿਹੜੇ ਇੱਥੇ ਬੈਠੇ ਉਹਨਾਂ ਨੂੰ ਪਤਾ ਹੋਣਾ ਵੀ ਉਹਨਾਂ ਵੇਲਿਆਂ 'ਚ ਟਰੈਕਟਰ ਨਰਮਿਆਂ 'ਚ ਵਾੜ ਦਿੰਦੇ ਸੀ, ਚਰੀਆਂ 'ਚ, ਕਮਾਦਾਂ 'ਚ ਝੂਠੇ ਮੁਕਾਬਲੇ ਬਣਾਉਣ ਦੇ ਲਈ। ਤੇ ਹੁਣ ਟਰੈਕਟਰਾਂ ਦੀ ਕੀ ਲੋੜ ਹੈ ਵੀ ਪੰਜਾਬ 'ਚ? ਉਹੀ ਸ਼ਿਕਾਰ ਤੁਹਾਡੀ ਨੌਜਵਾਨੀ ਦਾ ਖੇਡਣ ਲਈ ਇਹ ਉਤਾਰੂ ਹੋ ਚੁੱਕੇ ਆ। ਉਧਰ ਨੂੰ ਗੱਲ ਜਾਣਾ ਚਾਹੁੰਦੇ ਆ। ਮਸਾਂ ਪੰਜਾਬ ਦੀ ਜਵਾਨੀ ਪੁੰਗਰੀ ਹੈ, ਮਸਾਂ ਆਹ ਚਿਹਰੇ ਦਿਖਣ ਲੱਗੇ ਆ ਲੰਮੇ ਸਮੇਂ ਬਾਅਦ। ਜੋ ਬਰਾਤਾਂ, ਜੋ ਜੰਨਾਂ ਮਾਝੇ ਚੋਂ ਅੱਜ ਤੱਕ ਨਹੀਂ ਚੜੀਆਂ, ਪਿੰਡਾਂ ਦੇ ਪਿੰਡ ਤਬਾਹ ਕੀਤੇ, ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ, ਦੋ ਚੋਂ ਦੇ ਜਵਾਕ ਤੱਕ ਮਾਰ ਦਿੱਤੇ ਗਏ ਝੂਠੇ ਮੁਕਾਬਲਿਆਂ 'ਚ, ਉਹੀ ਦੌਰ ਲਿਆਉਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਆ ਵੀ ਟਰੈਕਟਰ ਕਾਹਦੇ ਲਈ ਲੈ ਰਿਹਾ ਬੁਲਟ ਪ੍ਰੂਫ? ਵੀ ਬਿਆਨ ਸੁਣਿਆ ਹੋਣਾ ਤੁਸੀਂ, ਬਿਆਨ 11 ਜਨਵਰੀ ਦਾ ਬਿਆਨ ਹੈ ਮੁੱਖ ਮੰਤਰੀ ਦਾ। ਸਾਰੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗੇ ਸੀ ਕਿ ਗੈਂਗਸਟਰਾਂ ਦਾ ਸਫਾਇਆ ਕਰਨਾ, ਜੇ ਆਹ ਮੋੜ ਤੇ ਜਿਉਂਦੇ ਆ ਅਗਲੇ ਦੇ ਹੋਵਾਂਗੇ ਨਹੀਂ, ਇਹਦਾ ਕੋਈ ਪਤਾ ਨਹੀਂ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ। ਆ ਉਹੀ ਜਵਾਨੀ ਹੈ ਤੁਸੀਂ ਪੰਜਾਬ ਦੀ ਜਿਨ੍ਹਾਂ ਨੇ ਇਹ ਮੁੱਖ ਮੰਤਰੀ ਬਣਾਇਆ ਤੇ ਭੱਜ ਭੱਜ ਕੇ ਝੰਡੇ ਲਾਉਂਦੇ ਸੀ, ਤੇਲ ਆਪਣੇ ਪੱਲੇ ਫੂਕਦੇ ਸੀ। ਕਿੰਨਾ ਜ਼ੋਰ ਲਾਇਆ ਵੀ ਤੁਸੀਂ ਜਦੋਂ ਕਦੇ ਮੁੱਖ ਮੰਤਰੀ ਭਗਵੰਤ ਆਉਂਦਾ ਸੀ, ਕਿਵੇਂ ਬਨੇਰਿਆਂ ਤੇ ਕਿਵੇਂ ਕੋਠਿਆਂ ਤੇ ਚੜ੍ਹ ਕੇ, ਦਰਖਤਾਂ ਤੇ ਚੜ੍ਹ ਕੇ ਇਹਦਾ ਭਾਸ਼ਣ ਸੁਣਦੇ ਰਹੇ ਆ। ਤੇ ਅੱਜ ਇਹ ਕਹਿੰਦਾ ਮਸਲ ਦੇਣੇ ਆ, ਕੁਚਲ ਦੇਣੇ ਆ, ਕੋਈ ਨਹੀਂ ਬੋਲਣ ਦੇਣਾ, ਚਾਹੇ ਪੱਤਰਕਾਰ ਆ। ਅੱਜ ਕਿੰਨੇ ਪੱਤਰਕਾਰ ਚੱਕ ਕੇ ਥਾਣੇ 'ਚ ਬੰਦ ਕੀਤੇ ਗਏ ਆ। ਆਹ ਲਾਠੀ ਚਾਰਜ ਕੀਤਾ ਸੀ, ਡਾਂਗਾਂ ਭਰਾਈਆਂ ਪੁਲਿਸ ਨੇ। ਆਹ ਮੁੰਡੇ ਮੇਰੇ ਕੋਲ ਹੁਣ ਆਏ ਆ, ਢੂਈਆਂ ਦੇ ਲਾਸ਼ਾਂ ਪਈਆਂ ਨੇ ਇਹਨਾਂ ਦੇ। ਆਹ।
ਪਰ ਭਰਾਵੋ, ਆਪਾਂ ਇਹ ਪੰਜਾਬ ਨੂੰ ਮੈਂ ਵਾਰ-ਵਾਰ ਕਹਿਣਾ, ਕਿਸੇ ਲੀਹ ਤੇ ਚੜਾਉਣਾ। ਬਦਲਾਅ ਤੁਸੀਂ ਦੇਖ ਲਿਆ, ਬਦਲਾਅ ਬਦਲਾਖੋਰੀ 'ਚ ਬਦਲ ਗਿਆ ਯਾਰ। ਇਹੀ ਸੰਤਾਪ ਦੇ ਜਿਹੜੇ ਝੱਲਦੇ ਸੀ ਲੋਕ, ਝੂਠੇ ਮੁਕੱਦਮੇ, ਪੁਲਿਸ ਦੀਆਂ ਕੁੱਟਾਂ, ਜੇਲ੍ਹਾਂ, ਥਾਣਾ ਤਸ਼ੱਦਦ, ਇਹ ਤੋਂ ਅੱਕੇ ਹੋਏ ਲੋਕਾਂ ਨੇ ਲਿਆਂਦਾ ਸੀ। ਇਹ ਸਾਰਿਆਂ ਨੂੰ ਟੱਪ ਗਿਆ, ਇਹ ਸਾਰਿਆਂ ਨੂੰ ਮਾਤ ਪਾਉ, ਤੁਸੀਂ ਦੇਖ ਲਿਓ। ਪਾਤੀ ਪਾ ਦਿੱਤੀ ਯਾਰ, ਹਜੇ 2 ਸਾਲ ਵੀ ਨਹੀਂ ਹੋਏ, ਪਾਤੀ ਮਾਤ। ਸੋ ਇਸ ਕਰਕੇ ਮੇਰਾ ਵੀ ਸਟੇਜ ਦੀ ਕਾਰਵਾਈ ਲਗਾਤਾਰ ਚੱਲਦੀ ਰਹੂ, ਸੁਣਦੇ ਰਹੋ। ਕੋਈ ਨਾ ਕੋਈ ਇੱਥੇ ਫੈਸਲਾ ਅੱਜ ਕਰਕੇ ਜਾਵਾਂਗੇ, ਨਹੀਂ ਹੁੰਦਾ ਤਾਂ ਫਿਰ ਲੰਮਾ ਚੱਲੂਗਾ। ਇਹਨਾਂ ਨੂੰ ਕਹਿਣਾ ਭਾਈ ਜੋ ਤੁਸੀਂ ਕਰਨਾ ਚਾਹੁੰਦਾ ਪ੍ਰਸ਼ਾਸਨ ਤੁਹਾਨੂੰ ਖੁੱਲੀ ਛੁੱਟੀ ਹੈ, ਗੋਲੀਆਂ ਮਾਰ ਦਿਓ, ਡਾਂਗਾ ਮਾਰ ਦਿਓ, ਬੁਛਾੜਾਂ ਪਾਣੀ ਦੀਆਂ ਮਾਰ ਦਿਓ, ਜੋ ਕਰਨਾ ਕਰ ਲਓ, ਪਰ ਇਹ ਭੁੱਲ ਜਿਓ ਵੀ ਜਿਉਂਦਿਆਂ ਜੀ ਸਾਡੀ ਆਵਾਜ਼ ਨਹੀਂ ਦੱਬ ਸਕਦੀ। ਨੌਜਵਾਨੋਂ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ। ਜੀਰੇ ਦੇ ਵਿੱਚ ਅੱਜ ਤੋਂ 20 ਕੁ ਦਿਨ ਪਹਿਲਾਂ ਦੋ ਮੁੰਡਿਆਂ ਦਾ ਐਨਕਾਊਂਟਰ ਹੋਇਆ। ਉਹਦੇ ਵਿੱਚ ਇੱਕ ਮੁੰਡਾ ਉਹ ਮਾਰਿਆ ਗਿਆ ਜਿਹਦੇ ਉੱਤੇ ਇੱਕ ਵੀ ਮੁਕੱਦਮਾ 751 ਦਾ ਵੀ ਦਰਜ ਨਹੀਂ ਸੀ। ਉਹਨੂੰ ਵੀ ਗੈਂਗਸਟਰ ਕਹਿ ਕੇ ਮਾਰਿਆ। ਉਹ ਗਰੀਬ ਪਰਿਵਾਰ ਵਿਚਾਰਾ ਸਾਹਮਣੇ ਵੀ ਆਇਆ, ਪਰ ਉਹਦੀ ਆਵਾਜ਼ ਦੱਬ ਦਿੱਤੀ ਗਈ ਹੈ। ਇਹਦਾ ਬਹਾਨਾ ਚਲੋ ਇੱਕ ਆ ਬਾਈ, ਪੈਸੇ ਡਿੱਗੇ ਆ ਕਿਸੇ ਦੇ ਭਾਈ, ਕਿੰਨੇ ਪੈਸੇ ਬਾਈ? ਆ ਦੇ ਦਿਓ ਬਾਈ, ਆ ਦੇ ਦਿਓ ਬਾਈ। ਤੇ ਮੋਬਾਈਲ ਵੀ ਹੈ, ਇੱਕ ਮੋਬਾਈਲ ਆ ਬਾਈ, ਇਹ ਭਰ ਲਓ ਕਿਸੇ ਕੋਲ, ਇੱਥੇ ਆਇਆ ਸਾਨੂੰ ਕਿਸੇ ਦਾ ਨਿਕਲ ਗਿਆ। ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭਾਨਾ ਦਾ ਚਲੋ ਇੱਕ ਚਿਹਰਾ ਸੀ, ਲੋਕਾਂ ਨਾਲ ਖੜਦਾ ਸੀ, ਠੱਗ ਏਜੰਟਾਂ ਦੇ ਖਿਲਾਫ ਭਾਨਾ ਲੜਿਆ। ਉਹਨਾਂ ਪਤਾ ਨਹੀਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਭਾਨੇ ਨੇ ਵਾਪਸ ਕਰਾਇਆ। ਜਿਹੜਾ ਕੰਮ ਇਹ ਕਹਿੰਦੇ ਭਾਨਾ ਕੌਣ ਹੁੰਦਾ ਹੈ? ਭਾਨਾ ਕਹਿੰਦੇ ਸਰਕਾਰ ਨੂੰ ਚੈਲੰਜ ਕਰਦਾ ਹੈ। ਯਾਰ ਭਾਨੇ ਝੋਟੇ ਲੱਖੇ ਪੈਦਾ ਕਿਉਂ ਹੋਣ ਜੇ ਕੰਮ ਸਰਕਾਰਾਂ ਕਰਦੇ ਨੇ ਬਾਈ? 22 ਮਹੀਨਿਆਂ ਚ ਸਰਕਾਰ ਨੂੰ ਹੋ ਗਏ, ਇੱਕ ਵੀ ਕਾਰਵਾਈ ਦੱਸ ਦਿਓ ਕਿਸੇ ਝੂਠੇ ਠੱਗ ਏਜੰਟ ਦੇ ਉੱਤੇ ਕੋਈ ਕਾਰਵਾਈ ਮੁਕੱਦਮਾ ਦਰਜ ਹੋਇਆ ਜਾਂ ਲੱਖ ਰੁਪਈਆ ਛੱਡੋ 50,000 10,000 ਵੀ ਸਰਕਾਰ ਨੇ ਵਾਪਸ ਕਰਾਇਆ। ਤੁਹਾਡੇ ਨਾਲ ਠੱਗੀ ਵੱਜ ਜੇ, ਠੱਗੀ ਵੱਜ ਜੇ, ਤੁਸੀਂ ਦਰਖਾਸਤ ਦਿਓ ਵੀ ਸਾਨੂੰ 5 50 25 ਠੱਗੀ ਵੱਜ ਗਈ ਲੱਖ ਦੀ ਜੀ, ਉਹ ਕਹਿਣਗੇ ਲਿਆਓ ਦਰਖਾਸਤ ਦੇ ਦਿਓ, ਸਿੱਧਾ ਪਰਚਾ ਨਹੀਂ ਹੁੰਦਾ ਇਹ 'ਚ, ਇਹ 'ਚ ਪੜਤਾਲ ਹੋਊਗੀ। ਭਾਨੇ ਦੇ ਪਹਿਲਾ ਪਰਚਾ 10,000 ਫਰੋਤੀ ਦਾ, ਕੋਈ ਪੜਤਾਲ ਨਹੀਂ, ਚਲੋ ਅੰਦਰ ਚੱਕ ਕੇ। ਦੂਜਾ ਪਰਚਾ ਚੈਨੀ ਖੋਹਣ ਦਾ ਪਟਿਆਲੇ ਚੋਰ ਮਾਰ ਤੇ, ਤੀਜਾ ਪਰਚਾ ਮੋਹਾਲੀ, ਚੌਥਾ ਅਬੋਹਰ, ਪੰਜਵਾਂ ਰੂੜੇ ਕੇ, ਛੇਵਾਂ ਮਹਿਲ ਕਲਾਂ।
ਹੈਲੋ ਵੀਰ, ਇੱਧਰੋਂ।
ਪਤਾ ਨਹੀਂ ਪੰਜਾਬ ਦਾ ਕੋਈ ਥਾਣਾ ਨਹੀਂ ਛੱਡਿਆ ਯਾਰ ਜਿੱਥੇ ਪਰਚਾ ਨਹੀਂ ਦੇਣਾ ਸੀ। ਲੰਘ ਜਾਓ ਬਾਈ, ਲੰਘੀ ਲੰਘੀ, ਬਹਿ ਜਾਓ, ਕੁਛ ਨਹੀਂ।
ਕੀਤਾ ਵੀਰੇ, ਮੈਂ ਮੁੰਡਿਆਂ ਦੀਆਂ ਢੂਈਆਂ ਕੁੱਟਤੀਆਂ। ਲੈ ਬੋਲ ਬੋਲ ਭੈਣੇ, ਬੋਲੋ, ਬੁਲਾ ਦੇ। ਮੈਂ ਆਉਣਾ ਬਾਈ।
ਧੰਨਵਾਦ ਜੀ। ਆ ਇੱਕ ਮਿੰਟ।
ਅਸੀਂ ਵੀ 10 ਵਜੇ ਆਏ ਸੀਗੇ ਇਹਨਾਂ ਨੇ ਵੀਰ ਦੇ ਦਰਸ਼ਨ ਕਰ, ਸੰਗਤ ਦੇ ਦਰਸ਼ਨ ਕਰਨ ਲਈ, ਭਾਨੇ ਸਿੱਧੂ ਦੀ ਲੜਾਈ ਲੜਨ ਲਈ ਆਈਆਂ ਸੀਗੀਆਂ। 200 ਬੰਦੇ ਦੇ ਵਿੱਚ ਦੋ ਲੇਡੀਜ਼ ਸੀ ਅਸੀਂ। ਸਾਡੇ ਉੱਪਰ ਪੁਲਿਸ ਵਾਲਿਆਂ ਨੇ ਇੱਟਾਂ ਰੋੜੇ ਮਾਰੇ ਆ, ਡੰਡੇ ਵੀ ਮਾਰੇ ਆ, ਸਾਨੂੰ ਫੜ ਕੇ ਉੱਥੇ ਪਰਚੇ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਲੇਕਿਨ ਅਸੀਂ ਡਰਨਾ ਨਹੀਂ ਆ। ਮੈਂ ਬੀਬੀਆਂ ਨੂੰ ਬੇਨਤੀ ਕਰਦੀ, ਜ਼ਮੀਰ ਜਾਗਦੀ ਰੱਖੋ ਇੱਥੇ ਵੀਰ ਵਾਸਤੇ ਲੜਨ ਲਈ, ਠੀਕ ਹੈ ਜੀ। ਤੇ ਸਾਡੇ ਤੇ ਇੱਕ ਸਾਡਾ ਰਿਸ਼ਤੇਦਾਰ ਆ, ਐਸਐਚਓ ਮਾਮੇ ਦਾ ਮੁੰਡਾ, ਉਸ ਬੰਦੇ ਨੇ ਸਾਨੂੰ ਧਮਕੀ ਦਿੱਤੀ, ਸਾਨੂੰ ਸੂਏ ਦੇ ਉੱਪਰ ਦੀ ਪਰ ਵੀ ਭਜਾਇਆ, ਲੇਕਿਨ ਅਸੀਂ ਫੇਰ ਵੀ ਇੱਥੇ ਆਉਣ ਦੀ ਹਿੰਮਤ ਰੱਖੀ, ਕਿਉਂਕਿ ਅਸੀਂ ਮਿਲਣਾ ਲੱਖੇ ਸਿਧਾਣੇ ਨੂੰ, ਵੀਰ ਨੂੰ ਮਿਲਣਾ ਹੀ ਤਾਂ ਮਿਲ ਕੇ ਜਾਣਾ। ਧਰਨੇ ਵਿੱਚ ਹਾਜ਼ਰੀ ਲਵਾ ਕੇ ਜਾਵਾਂਗੇ, ਜਦੋਂ ਤੱਕ ਧਰਨਾ ਚੱਲੂਗਾ ਜਾਰੀ ਰੱਖਾਂਗੇ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ ਭਰਾਵੋ। ਬੈਠੋ, ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖੋ, ਸ਼ਾਂਤੀ ਨਾਲ ਜਿੱਤ।
ਆ ਵੀ ਵਰਨਾ ਵੀ ਨਾਲੇ ਸੀ ਇਹਨਾਂ ਦੇ, ਵਰਨਾ ਵੀ ਨਾਲੇ ਸੀ। ਉਹ ਆਇਆ ਸੀ ਸਭ ਤੋਂ ਪਹਿਲਾਂ, ਕਹਿੰਦੇ ਬੈਰੀਕੇਡ ਤੋੜ ਕੇ। ਇੱਕ ਟਰੈਕਟਰ ਖੜਿਆ ਉਰੇ, ਉਹ ਖੜਿਆ ਸਾਹਮਣੇ। ਆ ਦੇਖੋ ਚੌਂਕੀ ਜਾ ਕੇ ਵੀ ਮਿੱਤਰੋ, ਕਹਿੰਦੇ ਆ ਦੇਖੋ ਗੱਡੀਆਂ ਖੜੀਆਂ ਨੇ ਤੇ ਬੰਦੇ ਜਿਹੜੇ ਚੱਕੇ ਸੀ ਉਹ ਖੜੀ ਆ, ਉਹ ਬੱਸ ਉਹ ਚ ਲੈ ਕੇ ਆਉਂਦੇ ਸੀ। ਅੱਜ ਬਾਹਰ ਲਾ ਰੱਖਿਆ, ਦੇਖੋ ਅੰਦਰ ਨੇ ਬੰਦੇ ਜਿਹੜੇ ਗ੍ਰਿਫਤਾਰ ਕਰਕੇ ਲਿਆਂਦੇ ਸੀ ਇਹ ਧਰਨੇ 'ਚੋਂ। ਆ ਦੇਖੋ ਉਹ ਬੱਸ 'ਚ ਲੈ ਕੇ ਆਂਦੇ ਸੀ ਉੱਥੋਂ। ਇੱਧਰ ਖੜੇ ਆ ਮੁੰਡੇ। ਆਹ ਦੇਖ ਲਓ ਵੀ ਮਿੱਤਰੋ, ਕੌਰੀਆਂ ਚੌਂਕੀ 'ਚ ਆਏ ਸੀ ਅਸੀਂ ਤੇ ਉਧਰ ਸਾਰੇ ਥਾਣਿਆਂ 'ਚ ਯਾਰ ਪੁਲਿਸ ਨੇ ਜਿਹੜੇ ਬੰਦੇ ਚੱਕੇ ਆ ਧਰਨਿਆਂ ਤੋਂ, ਸਾਰੇ ਥਾਣਿਆਂ 'ਚ ਆਪੋ ਉੱਪਰ ਲੈ ਗਏ। ਉਹ ਦੇਖੋ ਉਹ ਖੜੀ ਆ ਨਾ ਜਿਹੜੀ ਰੋਡਵੇਜ, ਇਹ 'ਚ ਲੈ ਕੇ ਆਏ ਸੀ। ਇਹ ਅੰਦਰ ਰੱਖੇ ਹੋਏ ਨੇ, ਹਜੇ ਛੱਡੇ ਨਹੀਂ ਹੈਗੇ, ਕਿਉਂਕਿ ਹੁਣ ਸ਼ਾਮ ਦਾ ਟਾਈਮ ਹੋ ਗਿਆ, ਹੁਣ ਛੱਡਣਗੇ। ਇਹਨਾਂ ਨੇ ਬਸ ਇੱਕ ਇਹੀ ਰੋਕਣਾ ਸੀ ਵੀ ਜਿਹੜਾ ਆਪਣਾ ਇਕੱਠ ਨਹੀਂ ਹੋਣ ਦੇਣਾ, ਕਿਉਂ ਨਹੀਂ ਗੁਰੀ? ਹਨਾ ਵੀ ਇਕੱਠ ਨਹੀਂ ਹੋਣ ਦੇਣਾ, ਤਾਂ ਚੱਕ ਚੱਕ ਕੇ ਬੰਦੇ ਇਹਨਾਂ ਨੇ ਸਾਰੇ ਜੇਲ੍ਹਾਂ 'ਚ ਮਾਰੇ, ਉਹਨਾਂ ਆਪੋ ਆਪਣੇ ਥਾਣਿਆਂ 'ਚ ਚੌਂਕੀਆਂ 'ਚ ਲੈ ਗਏ ਚੱਕ ਕੇ, ਤੇ ਹੁਣ ਸ਼ਾਮ ਨੂੰ ਛੱਡਣਗੇ। ਬਾਕੀ ਧਰਨਾ ਤਾਂ ਚੱਲ ਰਿਹਾ ਬਾਈ ਅੱਜ, ਹੁਣ ਜਿੰਨੇ ਹੁਣ ਪਹੁੰਚ ਸਕਦੇ ਆ, ਠੀਕ ਆ। ਅੱਜ ਰਾਤ ਨੂੰ ਵੀਡੀਓ ਪਾ ਰਹੇ, ਇੱਕ ਦਿਨ ਹੋ ਗਿਆ, ਦਿਨ ਤਾਂ ਹੋਏਗਾ।